ਦੋਸਤੋ, ਮੋਬਾਈਲ ਤਾਂ ਅੱਜਕੱਲ੍ਹ ਲਗਭਗ ਹਰ ਇੱਕ ਵਿਅਕਤੀ ਕੋਲ ਹੀ ਹੈ ਅਤੇ ਹਰ ਇੱਕ ਬੰਦਾ ਇੱਕ ਦੂਜੇ ਤੋਂ ਮਹਿੰਗਾ ਅਤੇ ਵੱਡਾ ਮੋਬਾਈਲ ਰੱਖਦਾ ਏ ਅਤੇ ਕਈਆਂ ਨੇ ਤਾਂ ਆਈਫੋਨ ਸਤਾਰਾਂ ਵੀ ਲੈ ਲਿਆ ਹੋਵੇਗਾ। ਪਰ ਕੀ ਤੁਹਾਨੂੰ ਪਤਾ ਏ ਕਿ ਦੁਨੀਆ ਦਾ ਸਭ ਤੋਂ ਪਹਿਲਾ ਮੋਬਾਈਲ ਫੋਨ ਕਿਸ ਨੇ ਅਤੇ ਕਦੋਂ ਬਣਾਇਆ ਸੀ ਅਤੇ ਇਸ ਨੂੰ ਖਰੀਦਣ ਵਾਲਾ ਪਹਿਲਾ ਵਿਅਕਤੀ ਕੌਣ ਸੀ?
ਸੀ
ਅਤੇ ਤੁਹਾਨੂੰ ਇਹ ਜਾਣ ਕੇ ਵੀ ਬੜੀ ਹੈਰਾਨੀ ਹੋਵੇਗੀ ਕਿ ਇਸ ਮੋਬਾਈਲ ਦਾ ਭਾਰ ਇੱਕ ਕਿਲੋ ਤੋਂ ਵੀ ਵੱਧ ਸੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਦੁਨੀਆ ਦਾ ਸਭ ਤੋਂ ਪਹਿਲਾ ਮੋਬਾਈਲ ਫੋਨ ਕਦੋਂ ਬਣਿਆ ਸੀ ਅਤੇ ਕਿਸ ਨੇ ਬਣਾਇਆ ਸੀ ਅਤੇ ਇਸ ਨੂੰ ਖਰੀਦਣ ਵਾਲਾ ਪਹਿਲਾ ਵਿਅਕਤੀ ਕੌਣ ਸੀ ਅਤੇ ਉਸਨੇ ਕਿੰਨੇ ਪੈਸੇ ਦੇ ਕੇ ਇਹ ਫੋਨ ਖਰੀਦਿਆ ਸੀ। ਸੋ ਇਸ ਇੰਟਰਸਟਿੰਗ ਸਟੋਰੀ ਦੀ ਸ਼ੁਰੂਆਤ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਅਜਿਹੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਦੁਨੀਆ ਦਾ ਸਭ ਤੋਂ ਪਹਿਲਾ ਫੋਨ ਬਣਾਇਆ ਸੀ ਮਾਰਟਿਨ ਕੂਪਰ ਨੇ। ਉਹ ਮੋਟੋਰੋਲਾ ਕੰਪਨੀ ਵਿੱਚ ਇੱਕ ਇੰਜੀਨੀਅਰ ਸੀ।
ਉੱਨੀ
ਉੱਨੀ ਸੌ ਸੱਤਰ ਦੇ ਦਹਾਕੇ ਵਿੱਚ ਲੋਕ ਵਾਇਰਡ ਟੈਲੀਫੋਨ ਵਰਤਦੇ ਸੀ, ਜੋ ਕਿ ਲੰਬੀਆਂ ਲੰਬੀਆਂ ਤਾਰਾਂ ਨਾਲ ਬੰਨੇ ਹੁੰਦੇ ਸੀ। ਪਰ ਮਾਰਟਿਨ ਕੂਪਰ ਇਹ ਸੋਚਦਾ ਸੀ ਕਿ ਲੋਕਾਂ ਨੂੰ ਤਾਰਾਂ ਨਾਲ ਨਹੀਂ ਬੰਨਿਆ ਰਹਿਣਾ ਚਾਹੀਦਾ, ਫੋਨ ਤਾਂ ਬੰਦੇ ਦੇ ਨਾਲ ਹੀ ਚੱਲਣਾ ਚਾਹੀਦਾ ਏ। ਅਤੇ ਮਾਰਟਿਨ ਕੂਪਰ ਦੀ ਇਹ ਸੋਚ ਹੀ ਪਹਿਲੇ ਫੋਨ ਦਾ ਜਨਮ ਬਣੀ। ਉਸ ਵੇਲੇ ਮੋਟੋਰੋਲਾ ਅਤੇ A T and T ਦੋ ਵੱਡੀਆਂ ਕੰਪਨੀਆਂ ਵਿੱਚ ਮੁਕਾਬਲਾ ਚੱਲ ਰਿਹਾ ਸੀ।
ਸੀ
ਦੋਵੇਂ ਕੰਪਨੀਆਂ ਇੱਕ ਦੂਜੇ ਨਾਲ ਬਹੁਤ ਕੰਪੀਟੀਸ਼ਨ ਕਰਦੀਆਂ ਸੀ। ਦੋਵੇਂ ਕੰਪਨੀਆਂ ਵਿੱਚ ਮੁਕਾਬਲਾ ਇੰਨਾ ਵੱਧ ਗਿਆ ਸੀ ਕਿ ਮਾਰਟਿਨ ਕੂਪਰ ਨੇ ਫੈਸਲਾ ਕੀਤਾ ਕਿ ਉਹ ਦੁਨੀਆ ਦਾ ਪਹਿਲਾ ਮੋਬਾਈਲ ਫੋਨ ਬਣਾ ਕੇ A T and T ਨੂੰ ਹਰਾ ਦੇਵੇਗਾ।
ਕਿ
ਅਤੇ ਤਿੰਨ ਅਪ੍ਰੈਲ ਉੱਨੀ ਸੌ ਤਿਹੱਤਰ ਨੂੰ ਮਾਰਟਿਨ ਕੂਪਰ ਨਿਊਯਾਰਕ ਦੀ ਇੱਕ ਭੀੜ ਵਾਲੀ ਗਲੀ ਵਿੱਚ ਦੁਨੀਆ ਦਾ ਸਭ ਤੋਂ ਪਹਿਲਾ ਮੋਬਾਈਲ ਫੋਨ ਲੈ ਕੇ ਖੜਾ ਸੀ, ਜਿਸ ਦਾ ਨਾਮ ਸੀ ਡਾਇਨਾਟੈਕ ਅੱਠ ਹਜ਼ਾਰ ਐਕਸ।
ਜੀ
ਅਤੇ ਉਸਨੇ ਸਭ ਤੋਂ ਪਹਿਲਾਂ A T and T ਦੇ ਸਾਇੰਟਿਸਟ ਜੋਇਲ ਐਂਜਲ ਨੂੰ ਕਾਲ ਕੀਤੀ ਤੇ ਕਿਹਾ, "Hi Joel, I am calling you from a real mobile phone."
ਅਤੇ ਅਤੇ
ਤੇ ਇੱਥੋਂ ਹੀ ਮੋਬਾਈਲ ਫੋਨ ਦਾ ਯੁੱਗ ਸ਼ੁਰੂ ਹੋ ਗਿਆ। ਜੋ ਫੋਨ ਮਾਰਟਿਨ ਕੂਪਰ ਨੇ ਬਣਾਇਆ ਸੀ, ਉਸ ਦਾ ਭਾਰ ਇੱਕ ਪੁਆਇੰਟ ਇੱਕ ਕਿਲੋਗ੍ਰਾਮ ਸੀ ਅਤੇ ਇਸ ਦੀ ਲੰਬਾਈ ਦਸ ਇੰਚ ਸੀ।
ਜੋ ਅਤੇ
ਇਸ ਦੀ ਬੈਟਰੀ ਸਿਰਫ ਤੀਹ ਮਿੰਟ ਹੀ ਚੱਲਦੀ ਸੀ ਅਤੇ ਇਸ ਨੂੰ ਚਾਰਜ ਹੋਣ ਲਈ ਦਸ ਘੰਟੇ ਲੱਗਦੇ ਸੀ।
ਇਸ
ਇਸ ਮੋਬਾਈਲ ਵਿੱਚ ਸਿਰਫ ਕਾਲ ਹੀ ਹੋ ਸਕਦੀ ਸੀ, ਨਾ ਹੀ ਤਾਂ ਇਸ ਵਿੱਚ ਕੋਈ ਕੈਮਰਾ ਸੀ, ਨਾ ਹੀ ਮੈਸੇਜ ਹੋ ਸਕਦਾ ਸੀ ਅਤੇ ਨਾ ਹੀ ਕੋਈ ਐਪ ਸੀ, ਨਾ ਹੀ ਕੋਈ ਰਿੰਗਟੋਨ।
ਸੀ ਅਤੇ ਅਤੇ
ਤੇ ਇਹ ਫੋਨ ਦਿਖਣ ਵਿੱਚ ਇੱਟ ਵਰਗਾ ਸੀ, ਜਿਸ ਕਾਰਨ ਲੋਕ ਇਸ ਨੂੰ ਬ੍ਰਿਕ ਫੋਨ ਕਹਿਣ ਲੱਗ ਪਏ।
ਉੱਨੀ
ਉੱਨੀ ਸੌ ਤਿਰਾਸੀ ਵਿੱਚ ਜਦੋਂ ਇਹ ਫੋਨ ਮਾਰਕੀਟ ਵਿੱਚ ਆਇਆ ਤਾਂ ਇਸ ਦੀ ਕੀਮਤ ਉਨਤਾਲੀ ਸੌ ਪਚਾਨਵੇਂ ਡਾਲਰ ਸੀ, ਜੋ ਕਿ ਭਾਰਤੀ ਕਰੰਸੀ ਦੇ ਹਿਸਾਬ ਨਾਲ ਲਗਭਗ ਤਿੰਨ ਲੱਖ ਰੁਪਏ ਦੇ ਕਰੀਬ ਸੀ।
ਜੋ
ਇਹ ਫੋਨ ਅਮੀਰ ਲੋਕਾਂ ਲਈ ਲਗਜ਼ਰੀ ਚੀਜ਼ ਸੀ, ਪਰ ਆਮ ਲੋਕ ਤਾਂ ਸੋਚ ਵੀ ਨਹੀਂ ਸਕਦੇ ਸੀ।
ਇਹ ਪਰ
ਮਾਰਟਿਨ ਕੂਪਰ ਨੇ ਇਹ ਸੋਚ ਕੇ ਫੋਨ ਨਹੀਂ ਬਣਾਇਆ ਸੀ ਕਿ ਅੱਗੇ ਜਾ ਕੇ ਲੋਕ ਸੋਸ਼ਲ ਮੀਡੀਆ ਤੇ ਨੱਚਣ ਵਾਲੀਆਂ ਰੀਲਾਂ ਬਣਾਉਣਗੇ। ਉਹ ਚਾਹੁੰਦਾ ਸੀ ਕਿ ਹਰ ਇੱਕ ਬੰਦੇ ਕੋਲ ਕਮਿਊਨੀਕੇਸ਼ਨ ਦੀ ਆਜ਼ਾਦੀ ਹੋਵੇ ਅਤੇ ਲੋਕ ਐਮਰਜੈਂਸੀ ਵਿੱਚ ਫ੍ਰੀ ਕਾਲ ਕਰ ਸਕਣ।
ਅਨ
ਅਤੇ ਉਸ ਦਾ ਸੁਪਨਾ ਅੱਜ ਸੱਚ ਵੀ ਹੈ। ਅੱਜ ਅੱਠ ਬਿਲੀਅਨ ਲੋਕਾਂ ਵਿੱਚੋਂ ਛੇ ਬਿਲੀਅਨ ਲੋਕਾਂ ਕੋਲ ਸਮਾਰਟਫੋਨ ਹੈ। ਤੇ ਜੇਕਰ ਗੱਲ ਕਰੀਏ ਕਿ ਕਿਵੇਂ ਇਸ ਇੱਟ ਵਰਗੇ ਫੋਨ ਤੋਂ ਅੱਜ ਦੇ ਸਮਾਰਟਫੋਨ ਬਣੇ, ਤਾਂ ਦੋ ਹਜ਼ਾਰ ਵਿੱਚ ਦੁਨੀਆ ਦਾ ਪਹਿਲਾ ਕੈਮਰਾ ਫੋਨ ਆਇਆ ਸੀ ਅਤੇ ਦੋ ਹਜ਼ਾਰ ਸੱਤ ਵਿੱਚ ਪਹਿਲਾ ਸਮਾਰਟਫੋਨ ਬਣਿਆ ਅਤੇ ਹੁਣ ਦੋ ਹਜ਼ਾਰ ਪੱਚੀ ਵਿੱਚ A I phone ਵੀ ਆ ਚੁੱਕੇ ਨੇ।
ਅਤੇ
ਇਹ ਸਾਰਾ ਕ੍ਰੈਡਿਟ ਜਾਂਦਾ ਏ ਮਾਰਟਿਨ ਕੂਪਰ ਨੂੰ, ਜਿਸ ਨੂੰ ਅਸੀਂ ਫਾਦਰ ਆਫ ਮੋਬਾਈਲ ਫੋਨ ਵੀ ਕਹਿ ਸਕਦੇ ਹਾਂ।
ਤੇ ਤੇ।
ਅੱਜ ਦੇ ਸਮੇਂ ਵਿੱਚ ਲੋਕਾਂ ਕੋਲ ਬਹੁਤ ਮਹਿੰਗੇ ਮਹਿੰਗੇ ਫੋਨ ਨੇ, ਤਾਂ ਦੋਸਤੋ ਇਹ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਡੇ ਕੋਲ ਕਿਹੜਾ ਫੋਨ ਹੈ ਅਤੇ ਤੁਸੀਂ ਕਿਸ ਫੋਨ ਤੇ ਵੀਡੀਓ ਦੇਖ ਰਹੇ ਹੋ। ਸੋ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਵੋ ਤਾਂ ਕਿ ਅਜਿਹੀਆਂ ਵੀਡੀਓਜ਼ ਤੁਹਾਡੇ ਤੱਕ ਆਉਂਦੀਆਂ ਰਹਿਣ। ਧੰਨਵਾਦ।